ਆਮ ਆਦਮੀ ਪਾਰਟੀ ਦੇ ਵਰਕਰ ਗੁਰਪ੍ਰੀਤ ਸਿੰਘ ਗੋਪੀ ਦੇ ਕ.ਤਲ ਮਾਮਲੇ ਦੇ ਵਿੱਚ ਜਿਹੜਾ ਪੁਲਿਸ ਨੇ ਗੁਰਪ੍ਰੀਤ ਗੋਪੀ ਦੀ ਮਾਂ ਦੇ ਬਿਆਨਾਂ ਦੇ ਉੱਪਰ ਅ, ਤਿੰਨ ਜਣਿਆਂ ਤੇ ਕੁੱਲ ਅਪਰਾਧਿਕ ਮਾਮਲਾ ਦਰਜ ਕੀਤਾ ਹੈ। ਜੇ ਗੱਲ ਕੀਤੀ ਜਾਵੇ ਤਾਂ ਅ, ਜੱਗੂ ਔਰ ਉਸਦਾ ਇੱਕ ਸਾਥੀ ਸਤਨਾਮ ਸਿੰਘ, ਜਿਹੜਾ ਜੋ ਕਿ ਚੋਲੇ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਜੱਗੂ ਹੈ ਉਹ ਰਾਣੀਵਾਲਾ ਦਾ ਰਹਿਣ ਵਾਲਾ ਹੈ। ਫਿਲਹਾਲ ਉਹ ਅ, ਜੇਲ੍ਹ ਦੇ ਵਿੱਚ ਬੰਦ ਹੈ। ਉਸ ਤੋਂ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਨੇ ਇਹਨਾਂ ਦੇ ਬਾਈ ਨੇਮ ਮਾਮਲਾ ਦਰਜ ਕਰ ਦਿੱਤਾ ਹੈ ਔਰ ਪੁਲਿਸ ਜਿਹੜਾ ਹੈ ਜੱਗੂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆਵੇਗੀ ਔਰ ਸਤਨਾਮ ਸਿੰਘ ਨੂੰ ਫੜਨ ਦੇ ਲਈ ਜਿਹੜੀ ਹੈ ਛਾਪੇਮਾਰੀ ਅ, ਜਾਰੀ ਹੈ। ਫਿਲਹਾਲ ਪੁਲਿਸ ਜਿਹੜੀ ਆਸ-ਪਾਸ ਦੀ ਸੀਸੀਟੀਵੀ ਹੋਰ ਖੰਗਾਲ ਰਹੀ ਹੈ ਕਿ ਕਤਲ ਵੇਲੇ ਹੋਰ ਕੌਣ ਕੌਣ ਇਹਨਾਂ ਇਹਨਾਂ ਦੇ ਨਾਲ ਸੀ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰ ਐਂਗਲ ਤੋਂ ਜਿਹੜੀ ਹੈ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਥੋੜਾ, Dainik Savera ਟੀਵੀ। ਆਮ ਆਦਮੀ ਪਾਰਟੀ ਦੇ ਵਰਕਰ ਗੁਰਪ੍ਰੀਤ ਸਿੰਘ ਗੋਪੀ ਦੇ ਕ.ਤਲ ਮਾਮਲੇ ਦੇ ਵਿੱਚ ਜਿਹੜਾ ਪੁਲਿਸ ਨੇ ਗੁਰਪ੍ਰੀਤ ਗੋਪੀ ਦੀ ਮਾਂ ਦੇ ਬਿਆਨਾਂ ਦੇ ਉੱਪਰ ਅ, ਤਿੰਨ ਜਣਿਆਂ ਤੇ ਕੁੱਲ ਅਪਰਾਧਿਕ ਮਾਮਲਾ ਦਰਜ ਕੀਤਾ ਹੈ। ਜੇ ਗੱਲ ਕੀਤੀ ਜਾਵੇ ਤਾਂ ਅ, ਜੱਗੂ ਔਰ ਉਸਦਾ ਇੱਕ ਸਾਥੀ ਸਤਨਾਮ ਸਿੰਘ, ਜਿਹੜਾ ਜੋ ਕਿ ਚੋਲੇ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਜੱਗੂ ਹੈ ਉਹ ਰਾਣੀਵਾਲਾ ਦਾ ਰਹਿਣ ਵਾਲਾ ਹੈ। ਫਿਲਹਾਲ ਉਹ ਅ, ਜੇਲ੍ਹ ਦੇ ਵਿੱਚ ਬੰਦ ਹੈ। ਉਸ ਤੋਂ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਨੇ ਇਹਨਾਂ ਦੇ ਬਾਈ ਨੇਮ ਮਾਮਲਾ ਦਰਜ ਕਰ ਦਿੱਤਾ ਹੈ ਔਰ ਪੁਲਿਸ ਜਿਹੜਾ ਹੈ ਜੱਗੂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆਵੇਗੀ ਔਰ ਸਤਨਾਮ ਸਿੰਘ ਨੂੰ ਫੜਨ ਦੇ ਲਈ ਜਿਹੜੀ ਹੈ ਛਾਪੇਮਾਰੀ ਅ, ਜਾਰੀ ਹੈ। ਫਿਲਹਾਲ ਪੁਲਿਸ ਜਿਹੜੀ ਆਸ-ਪਾਸ ਦੀ ਸੀਸੀਟੀਵੀ ਹੋਰ ਖੰਗਾਲ ਰਹੀ ਹੈ ਕਿ ਕਤਲ ਵੇਲੇ ਹੋਰ ਕੌਣ ਕੌਣ ਇਹਨਾਂ ਇਹਨਾਂ ਦੇ ਨਾਲ ਸੀ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰ ਐਂਗਲ ਤੋਂ ਜਿਹੜੀ ਹੈ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਥੋੜਾ, Dainik Savera ਟੀਵੀ। ਆਮ ਆਦਮੀ ਪਾਰਟੀ ਦੇ ਵਰਕਰ ਗੁਰਪ੍ਰੀਤ ਸਿੰਘ ਗੋਪੀ ਦੇ ਕ.ਤਲ ਮਾਮਲੇ ਦੇ ਵਿੱਚ ਜਿਹੜਾ ਪੁਲਿਸ ਨੇ ਗੁਰਪ੍ਰੀਤ ਗੋਪੀ ਦੀ ਮਾਂ ਦੇ ਬਿਆਨਾਂ ਦੇ ਉੱਪਰ ਅ, ਤਿੰਨ ਜਣਿਆਂ ਤੇ ਕੁੱਲ ਅਪਰਾਧਿਕ ਮਾਮਲਾ ਦਰਜ ਕੀਤਾ ਹੈ। ਜੇ ਗੱਲ ਕੀਤੀ ਜਾਵੇ ਤਾਂ ਅ, ਜੱਗੂ ਔਰ ਉਸਦਾ ਇੱਕ ਸਾਥੀ ਸਤਨਾਮ ਸਿੰਘ, ਜਿਹੜਾ ਜੋ ਕਿ ਚੋਲੇ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਜੱਗੂ ਹੈ ਉਹ ਰਾਣੀਵਾਲਾ ਦਾ ਰਹਿਣ ਵਾਲਾ ਹੈ। ਫਿਲਹਾਲ ਉਹ ਅ, ਜੇਲ੍ਹ ਦੇ ਵਿੱਚ ਬੰਦ ਹੈ। ਉਸ ਤੋਂ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਨੇ ਇਹਨਾਂ ਦੇ ਬਾਈ ਨੇਮ ਮਾਮਲਾ ਦਰਜ ਕਰ ਦਿੱਤਾ ਹੈ ਔਰ ਪੁਲਿਸ ਜਿਹੜਾ ਹੈ ਜੱਗੂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆਵੇਗੀ ਔਰ ਸਤਨਾਮ ਸਿੰਘ ਨੂੰ ਫੜਨ ਦੇ ਲਈ ਜਿਹੜੀ ਹੈ ਛਾਪੇਮਾਰੀ ਅ, ਜਾਰੀ ਹੈ। ਫਿਲਹਾਲ ਪੁਲਿਸ ਜਿਹੜੀ ਆਸ-ਪਾਸ ਦੀ ਸੀਸੀਟੀਵੀ ਹੋਰ ਖੰਗਾਲ ਰਹੀ ਹੈ ਕਿ ਕਤਲ ਵੇਲੇ ਹੋਰ ਕੌਣ ਕੌਣ ਇਹਨਾਂ ਇਹਨਾਂ ਦੇ ਨਾਲ ਸੀ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰ ਐਂਗਲ ਤੋਂ ਜਿਹੜੀ ਹੈ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਥੋੜਾ, Dainik Savera ਟੀਵੀ। ਆਮ ਆਦਮੀ ਪਾਰਟੀ ਦੇ ਵਰਕਰ ਗੁਰਪ੍ਰੀਤ ਸਿੰਘ ਗੋਪੀ ਦੇ ਕ.ਤਲ ਮਾਮਲੇ ਦੇ ਵਿੱਚ ਜਿਹੜਾ ਪੁਲਿਸ ਨੇ ਗੁਰਪ੍ਰੀਤ ਗੋਪੀ ਦੀ ਮਾਂ ਦੇ ਬਿਆਨਾਂ ਦੇ ਉੱਪਰ ਅ, ਤਿੰਨ ਜਣਿਆਂ ਤੇ ਕੁੱਲ ਅਪਰਾਧਿਕ ਮਾਮਲਾ ਦਰਜ ਕੀਤਾ ਹੈ। ਜੇ ਗੱਲ ਕੀਤੀ ਜਾਵੇ ਤਾਂ ਅ, ਜੱਗੂ ਔਰ ਉਸਦਾ ਇੱਕ ਸਾਥੀ ਸਤਨਾਮ ਸਿੰਘ, ਜਿਹੜਾ ਜੋ ਕਿ ਚੋਲੇ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਜੱਗੂ ਹੈ ਉਹ ਰਾਣੀਵਾਲਾ ਦਾ ਰਹਿਣ ਵਾਲਾ ਹੈ। ਫਿਲਹਾਲ ਉਹ ਅ, ਜੇਲ੍ਹ ਦੇ ਵਿੱਚ ਬੰਦ ਹੈ। ਉਸ ਤੋਂ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਨੇ ਇਹਨਾਂ ਦੇ ਬਾਈ ਨੇਮ ਮਾਮਲਾ ਦਰਜ ਕਰ ਦਿੱਤਾ ਹੈ ਔਰ ਪੁਲਿਸ ਜਿਹੜਾ ਹੈ ਜੱਗੂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆਵੇਗੀ ਔਰ ਸਤਨਾਮ ਸਿੰਘ ਨੂੰ ਫੜਨ ਦੇ ਲਈ ਜਿਹੜੀ ਹੈ ਛਾਪੇਮਾਰੀ ਅ, ਜਾਰੀ ਹੈ। ਫਿਲਹਾਲ ਪੁਲਿਸ ਜਿਹੜੀ ਆਸ-ਪਾਸ ਦੀ ਸੀਸੀਟੀਵੀ ਹੋਰ ਖੰਗਾਲ ਰਹੀ ਹੈ ਕਿ ਕਤਲ ਵੇਲੇ ਹੋਰ ਕੌਣ ਕੌਣ ਇਹਨਾਂ ਇਹਨਾਂ ਦੇ ਨਾਲ ਸੀ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰ ਐਂਗਲ ਤੋਂ ਜਿਹੜੀ ਹੈ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਤਰਨਤਾਰਨ ਤੋਂ ਸਿਧਾਰਥ ਥੋੜਾ, Dainik Savera TV.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।